Hindustan ਕੇ ਵਿੱਚ ਕੁੱਤਾ ਆਦਮੀ ਜਿਹੜਾ ਇਹਨੂੰ ਵੋਟ ਪਾਊਗਾ। ਇਹਦੇ ਨਾਲ ਖਾਲੀ ਥਾਲੀਆਂ ਖੜਕਾਈਆਂ ਕਰੋਨਾ ਕੇ ਟਾਈਮ, ਬੰਦੇ ਢੇਰਾਂ ਪਰ ਗਰਾ ਗਰਾ ਮਾਰੇ। ਤੈਨੂੰ ਗੱਡੀ ਮਾ ਗੇਰ ਨਹੀਂ ਪਾਉਣਾ ਮਿਲਦਾ ਜਿੱਥੇ ਲਟੇਰੇ ਨਹੀਂ ਬੈਠੇ ਸੜਕ ਲੁੱਟਣੇ ਵਾਲੇ। ਇਹਨੂੰ ਤਾਂ ਬਾਈ ਵੋਟ ਨਹੀਂ ਪੈਣੀ ਚਾਹੀਦੀ।
ਮਤਲਬ ਹੁਣ ਮਨ ਕੀ ਬਾਤ ਸੁਣੋਗੇ ਨਹੀਂ? ਜਿਵੇਂ ਉਹਨਾਂ ਨੇ ਬੰਦ ਕੀਤੀ ਹੈ, ਵਧੀਆ ਕਰਤੀ ਬੰਦ ਉਹਨਾਂ ਨੇ।
ਅਸੀਂ ਤਾਂ ਜਦ ਹੀ ਨਾ ਚੈਨਲ ਦੂਆ ਲਾ ਦਿੰਦੇ, ਜਦ ਇਹ ਵਿੱਚ ਆਉਂਦਾ ਨਾ, ਜਦ ਹੀ ਦੂਈ ਦੂਈ ਖਬਰ ਲਾ ਦਿੰਦੇ।
ਅੱਛਾ, ਹਾਂ,
ਅਸੀਂ ਤਾਂ ਬੰਦ ਕਰ ਦਿੰਦੇ ਜਾਂ ਮਨ ਕੀ ਬਾਤ ਆਉਂਦੀ ਹੈ, ਆਪਣਾ ਕੀਰਤਨ ਲਾ ਲੈਂਦੇ ਹੈਗੇ।
ਅੱਛਾ ਜੀ।
ਇਹ ਸਭ ਬੰਦ ਕਰ ਰਿਹਾ, ਇਹ ਖਤਮ ਕਰ ਰਿਹਾ ਸਾਡੇ ਸਭ ਬੰਦਿਆਂ ਨੂੰ। ਇਹ ਤਾਂ ਦੇਖੋ ਜਿੰਨੇ ਸਿਆਣੇ ਬੰਦੇ ਕਹਿ ਰਹੇ ਹੈਗੇ ਵੀ ਜੇ ਇੱਕ ਵਾਰੀ ਇਹ ਬਣ ਗਿਆ ਮੁੜ ਕੇ ਵੋਟ ਨਹੀਂ ਪਊ, ਵੋਟ ਨਹੀਂ ਪਊਗੀ, Hindustan ਨੂੰ ਵੇਚ ਦੂਗਾ, ਖਤਮ ਕਰ ਦੂਗਾ।
ਇਹਨੇ ਕਿਸੇ ਦੀ ਵੀ ਨਹੀਂ ਸੁਣੀ। ਆ ਕਿਸਾਨ ਮਤਲਬ ਸਾਡੇ ਸਿੱਖਾਂ ਨਾਲ ਤਾਂ ਇੰਨਾ ਕੁ ਧੱਕਾ ਕਰਦਾ ਪੰਜਾਬ ਨਾਲ ਇਹ ਬੰਦਾ ਵੀ ਹੱਦ ਛੱਡ ਦੇ। ਦਸ ਸਾਲ ਮੇਰੇ ਖਿਆਲ ਇਹਨਾਂ ਤਾਂ ਆਪਣੀ ਚੰਮ ਦੀਆਂ ਹੀ ਚਲਾਈਆਂ, ਕਿਸੇ ਦੀ ਸੁਣੀ ਤਾਂ ਹੈ ਨਹੀਂ। ਆਪਣੀ ਮਨ ਕੀ ਬਾਤ ਰੱਖ ਕੇ ਮੁੜ ਕੇ ਬੰਦ ਕਰ ਦਿੰਦਾ ਸੀ। ਆਪਣੀ ਉਹ ਸੁਣਾਈ ਆ, ਸੁਣੀ ਤਾਂ ਹੈ ਨਹੀਂ। ਕਿਸਾਨ ਵਿਚਾਰੇ ਪਹਿਲਾਂ ਦੋ ਢਾਈ ਸਾਲ ਬੈਠੇ ਰਹੇ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹਦੀ ਲਾਸਟ ਇਹ ਹੋਵੇ, ਇਹ ਮਨ ਕੀ ਬਾਤ ਖਤਮ ਹੀ ਹੋ ਜਾਵੇ, ਗਾਹਾਂ ਨੂੰ ਤਿੰਨ ਮਹੀਨੇ ਬਾਅਦ ਇਹਨੂੰ ਮੌਕਾ ਹੀ ਨਾ ਮਿਲੇ ਮੁੜ ਕੇ ਬੋਲਣ ਦਾ।
ਮਨ ਕੀ ਬਾਤ ਚੱਲ ਰਹੀ ਹੈ ਇੱਥੇ ਸੱਥ ਦੇ ਵਿੱਚ ਤੁਹਾਡੀ, ਕਿ ਤੁਸੀਂ ਆਪਣੀ ਮਨ ਦੀ ਕਰ ਰਹੇ ਹੋ ਜਾਂ ਪ੍ਰਧਾਨ ਮੰਤਰੀ ਹੋਰਾਂ ਦੀ ਸੁਣਦੇ ਹੋ?
ਹੁਣ ਤਾਂ ਅੱਜ ਤੱਕ ਵੀ Modi ਸਾਹਿਬ ਤਾਂ ਕਹਿੰਦੇ ਵੀ ਗੱਲ ਤਾਂ ਮੈਂ ਮਨ ਦੀ ਕਰਨੀ ਬੰਦ ਕਰਤੀ, ਪਰ ਅੱਜ ਵੀ ਉਹ ਆਪਣੇ ਮਨ ਦੀਆਂ ਹੀ ਕਰ ਰਿਹਾ। ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਦੀ ਸਰਹੱਦ ਦੇ ਅੰਦਰੋਂ ਹਰਿਆਣਾ ਪੁਲਿਸ ਤੋਂ ਚੁਕਾ ਕੇ, ਜਿੱਥੇ ਬੀਜੇਪੀ ਦੀ ਆਪਣੀ ਸਰਕਾਰ ਹੈ, Modi ਸਾਹਿਬ ਦੀ ਸਰਕਾਰ ਹੈ, ਖੱਟੜ ਸਾਹਿਬ ਦੀ ਸਰਕਾਰ ਹੈ, ਬੋਰੀਆਂ ਦੇ ਵਿੱਚ ਬੰਦ ਕਰਕੇ ਮੁੰਡਿਆਂ ਨੂੰ ਚੱਕ ਲੈ ਗਏ। ਜਿੱਥੇ ਨੌਜਵਾਨਾਂ ਨੇ ਪੜ੍ਹ ਕੇ ਤੇਰਾ ਰੁਜ਼ਗਾਰ ਪ੍ਰਾਪਤ ਕਰਨੇ ਤੇ ਉਹੇ ਜਿਹੇ ਅਦਾਰੇ ਵੇਚਤੇ, ਮਿਲਟਰੀ ਦੇ ਵਿੱਚ ਠੇਕੇਦਾਰੀ ਸਿਸਟਮ ਭਰਤੀ ਕਰਤਿਆ, ਤੇ ਇਹੋ ਜਿਹੇ ਪ੍ਰਧਾਨ ਮੰਤਰੀ ਨੂੰ ਜਨਤਾ ਨੇ ਚੱਟਣਾ।
ਕੋਈ ਰਾਮਚੰਦਰ ਦੇ ਆਦੇਸ਼ਾਂ ਪਰ ਤਾਂ ਚੱਲਣਾ ਫਰਜ਼ ਬਣਦਾ। ਇਹ ਐਡਾ ਕੱਟੜ ਬੰਦਾ ਦੱਸਦੇ ਵੀ ਜਿਹਦੇ ਪਿੱਛੇ ਪੈ ਜਾਂਦਾ ਇਹ ਛੱਡਦਾ ਨਹੀਂ, ਇਹਨੂੰ ਕੋਈ ਤਰਸ ਨਹੀਂ ਹੈ। ਇਹ ਕੱਟੜ ਬੰਦਾ ਹੈਗਾ। ਪਹਿਲਾਂ ਇਹਨੇ ਮੁਸਲਮਾਨ ਮਾਰੇ, ਉਹਨਾਂ ਤੋਂ ਨਹੀਂ ਡਰਦਾ, ਕਿਸੇ ਤੇ ਨਾ ਡਰਿਆ। ਪਤਾ ਨਹੀਂ ਇਹਦੇ ਪੈਰ ਥੱਲੇ ਬਟੇਰਾ ਤਾਂ ਅਡਵਾਨੀ ਵਰਗੇ ਆਪਣੇ ਵੀ ਵੀਹ ਬੰਦੇ ਸਿੱਧੇ ਕਰਤੇ ਸੀ ਨਾ, ਜਿਹੜੇ ਮੁੜ ਕੇ ਪਾਣੀ ਨਹੀਂ ਮੰਗਿਆ ਕਿਸੇ ਨੇ।
ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ NarendraModi ਹੋਰਾਂ ਦੀ ਮਨ ਕੀ ਬਾਤ ਸੁਣਦੇ ਸੀਗੇ, ਉਹ ਆਪਣੇ ਵਿਚਾਰ ਰੱਖਦੇ ਸੀਗੇ, ਪਰ ਪਿੰਡਾਂ ਦੇ ਲੋਕ ਕਹਿੰਦੇ ਨੇ ਹੁਣ ਤਿੰਨ ਮਹੀਨੇ ਉਹ ਆਪਣੀ ਮਨ ਦੀ ਗੱਲ ਨਹੀਂ ਰੱਖਣਗੇ, ਹੁਣ ਅਸੀਂ ਰੱਖਾਂਗੇ। ਅਸੀਂ ਦੱਸਾਂਗੇ ਕਿ ਇਹ ਮੁੱਦੇ ਨੇ, ਜਦੋਂ ਤੁਸੀਂ ਆਪਣਾ ਮਨ ਕੀ ਬਾਤ ਫਿਰ ਤੋਂ ਚਲਾਓਗੇ ਤਾਂ ਸਾਡੀ ਆਵਾਜ਼ ਜ਼ਰੂਰ ਵਿੱਚ ਦੱਸਿਓ ਕਿ ਕਿਸਾਨ ਕਿਵੇਂ ਜੂਝ ਰਿਹਾ। ਬੀਤੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਦੇਸ਼ ਦੇ NarendraModi ਹੋਰਾਂ ਨੇ ਇਹ ਐਲਾਨ ਕੀਤਾ ਕਿ ਆਉਣ ਵਾਲੇ ਤਿੰਨ ਮਹੀਨੇ ਤੱਕ, ਕਿਉਂਕਿ ਇਲੈਕਸ਼ਨ ਨੇ, ਕਾਨੂੰਨ ਦੀ ਪਾਲਣਾ ਕਰਾਂਗਾ, ਉਸ ਹਿਸਾਬ ਨਾਲ ਚੱਲਣਾ। ਸੱਥ ਦੇ ਵਿੱਚ ਪਹੁੰਚੇ ਹਾਂ ਬੱਲੋ ਮਾਜਰਾ ਪਿੰਡ ਦੇ ਵਿੱਚ, jassisarpanch ਨੇ ਸਾਡੇ ਨਾਲ, ਤਮਾਮ ਬਜ਼ੁਰਗ ਨੇ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਪੰਚ ਸਾਹਿਬ, ਪਹਿਲਾਂ ਤਾਂ ਪਿੰਡ ਦੇ ਵਿੱਚ ਤੁਸੀਂ ਜਿਵੇਂ ਆਪਾਂ ਹਮੇਸ਼ਾ ਗੱਲ ਕਰਦੇ ਹਾਂ, ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਜੋ ਪ੍ਰਧਾਨ ਮੰਤਰੀ NarendraModi ਹੋਰਾਂ ਨੇ ਫੈਸਲਾ ਲਿੱਤਾ ਕਿ ਅਸੀਂ ਆਉਣ ਵਾਲੇ ਤਿੰਨ ਮਹੀਨੇ ਤੱਕ ਕੋਈ ਮਨ ਕੀ ਬਾਤ ਨਹੀਂ ਕਰਾਂਗੇ, ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
Auzar Tv ਦੇਖਦੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਦਸ ਸਾਲ ਮੇਰੇ ਖਿਆਲ ਇਹਨਾਂ ਤਾਂ ਆਪਣੀ ਚੰਮ ਦੀਆਂ ਹੀ ਚਲਾਈਆਂ, ਕਿਸੇ ਦੀ ਸੁਣੀ ਤਾਂ ਹੈ ਨਹੀਂ। ਆਪਣੀ ਮਨ ਕੀ ਬਾਤ ਰੱਖ ਕੇ ਮੁੜ ਕੇ ਬੰਦ ਕਰ ਦਿੰਦਾ ਸੀ। ਆਪਣੀ ਉਹ ਸੁਣਾਈ ਆ, ਸੁਣੀ ਤਾਂ ਹੈ ਨਹੀਂ। ਕਿਸਾਨ ਵਿਚਾਰੇ ਪਹਿਲਾਂ ਦੋ ਢਾਈ ਸਾਲ ਬੈਠੇ ਰਹੇ ਆ, ਹੁਣ ਵੀ ਆ ਇੱਕ ਜਵਾਨ ਪੁੱਤ ਮਰ ਗਿਆ ਕਿਸੇ ਦਾ ਵਿਚਾਰੇ ਦਾ ਨਹੀਂ। ਚਲੋ ਚਾਹੇ ਕਹਿੰਦੇ ਸ਼ਹੀਦ ਹੈ ਜਾਂ ਕੁਛ ਵੀ ਹੈ, ਕਿਸੇ ਦੇ ਘਰ ਦਾ ਚਿਰਾਗ ਤਾਂ ਬੁਝ ਗਿਆ।
ਜੀ।
ਹਜ਼ਾਰਾਂ ਮੁੰਡੇ ਫੱਟੜ ਪਏ ਆ ਪੰਜਾਬ ਦੇ ਕਿਸਾਨ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਇਹਦੀ ਲਾਸਟ ਇਹ ਹੋਵੇ, ਇਹ ਮਨ ਕੀ ਬਾਤ ਖਤਮ ਹੀ ਹੋ ਜਾਵੇ, ਗਾਹਾਂ ਨੂੰ ਤਿੰਨ ਮਹੀਨੇ ਬਾਅਦ ਇਹਨੂੰ ਮੌਕਾ ਹੀ ਨਾ ਮਿਲੇ ਮੁੜ ਕੇ ਬੋਲਣ ਦਾ। ਹੋਰ ਕੋਈ ਆਵੇ, ਨਵਾਂ ਬੰਦਾ ਆਵੇ ਕੋਈ ਉੱਥੇ ਜਿਹੜਾ ਲੋਕਾਂ ਦੀ ਸੁਣੇ, ਜਿਹੜਾ ਆ ਕਿਸਾਨਾਂ ਨੂੰ ਕੁੱਟ-ਕੁੱਟ ਦੂਹਰੇ ਕਰਿਆ ਪਿਆ, ਕੋਈ ਵਿਚਾਰਾ ਇਹਨਾਂ ਤੇ ਰਹਿਮ ਕਰਨੇ ਵਾਲਾ ਆਵੇ। ਪਰਮਾਤਮਾ ਕਰੇ ਇਹਦੀ ਤਾਂ ਸਾਫ਼ ਹੀ ਹੋ ਜਾਵੇ ਜੀ ਕੰਮ। ਜਾਂ ਇਹਦਾ ਤਾਂ ਪੰਜਾਬ ਚੋਂ ਤਾਂ ਸਾਨੂੰ ਲੱਗਦਾ ਨਹੀਂ ਵੀ ਕੋਈ ਮਨ ਕੀ ਬਾਤ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਇੱਕ ਵੋਟ ਵੀ ਪਊਗੀ, ਜੇ ਕੋਈ ਅਣਖ ਵਾਲਾ ਬੰਦਾ ਹੋਊ। ਸੋ Modi ਨੂੰ ਮੈਨੂੰ ਲੱਗਦੀ ਨਹੀਂ ਵੋਟ ਪਊ। ਬਾਕੀ ਤੁਸੀਂ ਪਹਿਲਾਂ ਸਾਡੇ ਜਿਹੜੇ ਸੱਥ ਦੇ ਵਿੱਚ ਬੈਠੇ ਆ ਬਜ਼ੁਰਗ ਸਾਡੇ, ਇਹਨਾਂ ਦੇ ਤੁਸੀਂ ਆਪਣੇ ਵਿਚਾਰ ਲਓ ਜੀ।
ਜੀ ਜੀ ਬਿਲਕੁਲ। ਤਾਂ ਅਸੀਂ ਸੱਥ ਦੇ ਵਿੱਚ ਗੱਲਬਾਤ ਕਰਾਂਗੇ, ਸਭ ਤੋਂ ਜਾਣਾਂਗੇ ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ। ਸੱਥ ਦੇ ਵਿੱਚ ਬਹਿੰਦੇ ਨੇ, ਬੜੀਆਂ ਗੱਲਾਂ ਚੱਲਦੀਆਂ ਨੇ। ਕੀ ਲੱਗਦਾ ਕਿ ਪ੍ਰਧਾਨ ਮੰਤਰੀ NarendraModi ਹੋਰਾਂ ਦੀ ਜਿਹੜੀ ਮਨ ਕੀ ਬਾਤ ਆ ਉਸ ਨਾਲ ਖੁਸ਼ ਨੇ ਕਿ ਲੋਕਾਂ ਦੀ ਗੱਲ ਹੁੰਦੀ ਹੈ ਜਾਂ ਫਿਰ ਮਨ ਦੀ ਗੱਲ ਹੁੰਦੀ ਹੈ? ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਠੀਕ ਠਾਕ ਹੋ?
ਹਾਂ, ਸਭ ਠੀਕ ਠਾਕ ਹੈ ਜੀ।
ਮਨ ਕੀ ਬਾਤ ਚੱਲ ਰਹੀ ਹੈ ਇੱਥੇ ਸੱਥ ਦੇ ਵਿੱਚ ਤੁਹਾਡੀ, ਕਿ ਤੁਸੀਂ ਆਪਣੀ ਮਨ ਦੀ ਕਰ ਰਹੇ ਹੋ ਜਾਂ ਪ੍ਰਧਾਨ ਮੰਤਰੀ ਹੋਰਾਂ ਦੀ ਸੁਣਦੇ ਹੋ?
ਨਹੀਂ, ਗੱਲਾਂ ਤਾਂ ਸੱਥ ਵਿੱਚ ਚੰਗੀਆਂ ਮਾੜੀਆਂ ਸਾਰੀਆਂ ਹੀ ਸੁਣਨੀਆਂ ਪੈਂਦੀਆਂ। ਕੁਛ ਟੈਲੀਵਿਜ਼ਨਾਂ ਰਾਹੀਂ, ਮੋਬਾਈਲਾਂ ਦੇ YouTube ਚੈਨਲਾਂ ਰਾਹੀਂ ਹਰ ਇੱਕ ਨੇਤਾ ਦੇ ਵਿਚਾਰ ਹੈ ਜਿਹੜੇ ਉਹ ਸੁਣਨ ਨੂੰ ਮਿਲ ਜਾਂਦੇ ਆ। ਪਰ ਜਿਹੜੀ ਤੁਹਾਡੇ ਵੱਲੋਂ ਰੱਖੀ ਗਈ ਗੱਲ ਹੈ ਵੀ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਹੈ ਵੀ ਜਿਹੜੀ ਮਨ ਕੀ ਬਾਤ ਕਰਨੀ ਕਹਿੰਦੇ ਬੰਦੇ ਕਰਨ ਚੱਲੇ ਹੈ, ਅਜਿਹਾ ਕਿਉਂ ਕਰਨ ਚੱਲੇ ਹੈ ਇਹ ਉਹਨਾਂ ਨੂੰ ਪਤਾ ਹੈ। ਕਿਉਂ ਅੱਜ ਤੱਕ ਤਾਂ ਉਹਨਾਂ ਨੇ ਆਪਣੇ ਮਨ ਦੀਆਂ ਹੀ ਚਲਾਈਆਂ, ਲੋਕਾਂ ਦੀ ਜਾਂ ਆਪਣੇ ਦੇਸ਼ ਦੀ ਜਨਤਾ ਦੀ ਤਾਂ ਕੋਈ ਗੱਲ ਹੀ ਨਹੀਂ ਸੁਣੀ। ਕਿਸਾਨਾਂ ਦੇ ਨਾਲ ਵੀ ਦੋ ਸਾਲ ਪਹਿਲਾਂ ਐਮ ਐਸ ਪੀ ਪਰ ਤੇਰਾ ਵਾਅਦੇ ਕਰਕੇ ਸਰਕਾਰ ਮੁੱਕਰ ਗਈ। ਕਿਸਾਨਾਂ ਨੂੰ ਵੱਖ-ਵੱਖ ਸਟੇਟਾਂ ਤੋਂ ਜਾਂ ਪੰਜਾਬ ਤੋਂ ਹੋਰ ਵੀ ਜਿੱਥੋਂ ਜਿੱਥੋਂ ਕਿਸਾਨ ਸੰਘਰਸ਼ ਵਾਸਤੇ ਆ ਰਹੇ ਹੈ, ਉਹਨਾਂ ਨੂੰ ਵੀ ਦਿੱਲੀ ਪਹੁੰਚਣ ਤੋਂ ਰੋਕਿਆ ਜਾ ਰਿਹਾ। ਹੁਣ ਤਾਂ ਅੱਜ ਤੱਕ ਵੀ Modi ਸਾਹਿਬ ਤਾਂ ਕਹਿੰਦੇ ਵੀ ਗੱਲ ਤਾਂ ਮੈਂ ਮਨ ਦੀ ਕਰਨੀ ਬੰਦ ਕਰਤੀ, ਪਰ ਅੱਜ ਵੀ ਉਹ ਆਪਣੇ ਮਨ ਦੀਆਂ ਹੀ ਕਰ ਰਿਹਾ। ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਦੀ ਸਰਹੱਦ ਦੇ ਅੰਦਰੋਂ ਹਰਿਆਣਾ ਪੁਲਿਸ ਤੋਂ ਚੁਕਾ ਕੇ, ਜਿੱਥੇ ਬੀਜੇਪੀ ਦੀ ਆਪਣੀ ਸਰਕਾਰ ਹੈ, Modi ਸਾਹਿਬ ਦੀ ਸਰਕਾਰ ਹੈ, ਖੱਟੜ ਸਾਹਿਬ ਦੀ ਸਰਕਾਰ ਹੈ, ਬੋਰੀਆਂ ਦੇ ਵਿੱਚ ਬੰਦ ਕਰਕੇ ਮੁੰਡਿਆਂ ਨੂੰ ਚੱਕ ਲੈ ਗਏ, ਲੱਤਾਂ ਬਾਹਾਂ ਤੋੜ ਕੇ ਰੋਹਤਕ ਦੀ ਤੇਰਾ ਪੀਜੀਆਈ ਦੇ ਵਿੱਚ ਐਡਮਿਟ ਹੈ। ਜਿਹੜੇ ਆਪਣਾ ਅੱਜ ਚੰਡੀਗੜ੍ਹ ਪੀਜੀਆਈ ਦੇ ਵਿੱਚ ਮੁੰਡੇ ਰੈਫਰ ਹੋ ਕੇ ਆ ਰਹੇ, ਉਹਨਾਂ ਦਾ ਉਚੇਚੇ ਤੌਰ ਤੇ ਇਲਾਜ ਚੱਲ ਰਿਹਾ। ਆਪਣੇ ਮਜੀਠੀਆ ਸਾਹਿਬ ਵੀ ਉੱਥੇ ਪਹੁੰਚੇ ਹੈ, ਅਸੀਂ ਵੀ ਟੈਲੀਵਿਜ਼ਨ ਤੇ ਉਹਨਾਂ ਨੂੰ ਦੇਖਿਆ ਵੀ ਉਹ ਵੀ ਉਸ ਕਿਸਾਨ ਦੀ ਹੈਲਪ ਦੇ ਵਾਸਤੇ ਪਹੁੰਚੇ ਹੈ। ਪਰ ਅਸੀਂ ਕਹੂੰਗੇ ਵੀ ਵੀ ਜਿਹੜਾ ਸਾਨੂੰ ਇਹ ਪ੍ਰਧਾਨ ਮੰਤਰੀ ਮਿਲਿਆ ਮਨ ਦੀ ਮਾਤ ਬਾਤ ਕਰਨੇ ਵਾਲਾ, ਵੀ ਗਾਹਾਂ ਨੂੰ ਜੇ ਨਾ ਮਿਲੇ ਤਾਂ ਸਾਡਾ ਛੁਟਕਾਰਾ ਹੋ ਜਾਊਗਾ।
ਕਿਉਂ ਅਜਿਹਾ ਕਿਉਂ?
ਇਹੋ ਜਿਹਾ ਪ੍ਰਧਾਨ ਮੰਤਰੀ ਸਾਨੂੰ ਨਹੀਂ ਚਾਹੀਦਾ ਜਿਹੜੇ ਨੇ ਆਪਣੀ ਮਨ ਦੀ ਬਾਤ ਕਰ ਕਰਕੇ ਹੀ ਜੋ ਪਹਿਲੇ ਪ੍ਰਾਈਮ ਮਿਨਿਸਟਰ ਨੇ ਹੁਣ ਤੱਕ ਬਣਾਇਆ ਹੋਇਆ ਸੀ, ਰੇਲਾਂ ਵੇਚਤੀਆਂ, ਹਵਾਈ ਜਹਾਜ਼ ਵੇਚਤੇ, ਸਰਕਾਰੀ ਅਦਾਰੇ ਵੇਚਤੇ, ਜਿੱਥੇ ਨੌਜਵਾਨਾਂ ਨੇ ਪੜ੍ਹ ਕੇ ਤੇਰਾ ਰੁਜ਼ਗਾਰ ਪ੍ਰਾਪਤ ਕਰਨੇ ਤੇ ਉਹੋ ਜਿਹੇ ਅਦਾਰੇ ਵੇਚਤੇ, ਮਿਲਟਰੀ ਦੇ ਵਿੱਚ ਠੇਕੇਦਾਰੀ ਸਿਸਟਮ ਭਰਤੀ ਕਰਤਿਆ।
ਉਹ ਤਾਂ ਕਹਿੰਦੇ ਅਸੀਂ ਉਹ ਤਾਂ ਕਹਿੰਦੇ ਅਸੀਂ
ਛੇ ਮਹੀਨੇ ਟ੍ਰੇਨਿੰਗ ਤੇ ਜਵਾਨ ਟ੍ਰੇਨਿੰਗ ਕਰਦਾ, ਜਦ ਉਹਨੇ ਦੇਸ਼ ਦੇ ਵਾਸਤੇ ਲੜਨਾ ਹੈ ਤਾਂ ਸਾਢੇ ਤਿੰਨ ਸਾਲ ਬਾਅਦ ਉਹਨੂੰ ਕਹਿੰਦੇ ਚਲੋ ਬਿਨਾਂ ਪੈਨਸ਼ਨ ਤੋਂ ਘਰ ਨੂੰ ਤੁਰ ਜਾ। ਅਠਾਰਾਂ ਸਾਲ ਦਾ ਭਰਤੀ ਹੁੰਦਾ, ਬਾਰਾਂ ਸਾਲ ਦੀ ਉਮਰ ਦੇ ਵਿੱਚ ਬੇਰੁਜ਼ਗਾਰ ਹੋ ਜਾਂਦਾ। ਕਿਆ ਫੇਰ ਉਹਦੇ ਢਿੱਡ ਨੇ ਰੋਟੀ ਨਹੀਂ ਮੰਗਣੀ?
ਹੂੰ
ਉਹਦੇ ਮਾਂ-ਬਾਪ ਨੇ ਉਹਨੂੰ ਪੜ੍ਹਾਈ ਕਰਨ ਵਾਸਤੇ ਕਿੰਨਾ ਪੈਸਾ ਉਹਦੇ ਪਰ ਖਰਚਿਆ।
ਹੂੰ
ਅੱਜ ਦੇ ਯੁੱਗ ਦੇ ਵਿੱਚ ਰੋਟੀ ਨਾਲੋਂ ਵੀ ਪੜ੍ਹਾਈ ਮਹਿੰਗੀ ਹੈ,
ਮਹਿੰਗੀ ਹੈ। ਹੂੰ
ਤੇ ਇਹੋ ਜਿਹੇ ਪ੍ਰਧਾਨ ਮੰਤਰੀ ਨੂੰ ਜਨਤਾ ਨੇ ਚੱਟਣਾ
ਹੂੰ
ਜਿਹਨੇ ਦਸ ਸਾਲ ਹੋ ਗਏ ਇਹਨੂੰ ਆਪਣੀ ਮਨ ਦੀ ਬਾਤ ਮਨ ਦੀ ਬਾਤ ਦਾ ਨਾਅਰਾ ਦੇਈ ਜਾਂਦਾ ਏ।
ਹੂੰ
ਇਹੋ ਜਿਹੇ ਮੈਂ ਤਾਂ ਸੂਝਵਾਨ ਜਨਤਾ ਨੂੰ ਅੱਗੇ ਇਹੀ ਇਹੀ ਤਾਂ ਪ੍ਰੇਰਨਾ ਕਰਦੇ ਆਪਣੇ ਸਾਥੀਆਂ ਮੂਹਰੇ ਵੀ ਐਦਾਂ ਦਾ ਉਪਰਾਲਾ ਕਰੋ ਵੀ ਐਦਾਂ ਦਾ ਮਨ ਦੀ ਬਾਤ ਕਰਨ ਵਾਲਾ ਪ੍ਰਧਾਨ ਮੰਤਰੀ ਗਾਹਾਂ ਨੂੰ ਸਾਡੇ ਦੇਸ਼ ਦਾ ਪ੍ਰਾਈਮ ਮਿਨਿਸਟਰ ਨਾ ਬਣੇ।
ਨਾ, ਬਿਲਕੁਲ ਬਿਲਕੁਲ। ਇਹ ਤਸਵੀਰ ਹੈ ਸੱਥ ਦੀ ਕਿ ਮਨ ਕੀ ਬਾਤ ਤਾਂ ਹੋਈ ਹੈ, ਪਰ ਇਸ ਤਰੀਕੇ ਦੇ ਨਾਲ ਮਨ ਦੀਆਂ ਦੱਸਦੇ ਰਹੇ, ਪਰ ਅਸਲ ਦੇ ਵਿੱਚ ਉਸ ਦੇ ਵਿੱਚ ਸੁਚੱਜੇ ਢੰਗ ਨਾਲ ਸੁਝਾਅ ਨਹੀਂ ਆਏ। ਬਾਪੂ ਜੀ, ਕਿਵੇਂ ਦੇਖਦੇ ਹੋ? ਨਾਰਾਜ਼ ਇਹ ਵੀ ਲੱਗ ਰਹੇ ਨੇ, ਨਾਰਾਜ਼ ਜਨਤਾ ਆਵਾਮ ਜਦੋਂ ਹੋ ਜਾਏ, ਕਹਿੰਦੇ ਹੁਕਮਰਾਨ ਜਿੰਨੇ ਵੀ ਹੁੰਦੇ ਨੇ ਉਹਨਾਂ ਨੂੰ ਫਿਰ ਢਲਣਾ ਪੈਂਦਾ। ਤੁਸੀਂ ਐਕਸੈਪਟ ਕਰੋਗੇ ਹੁਣ ਤਿੰਨ ਮਹੀਨੇ ਜਿਵੇਂ ਆ ਚੀਜ਼ਾਂ ਨੇ ਕਿ ਅਸੀਂ ਮਨ ਕੀ ਬਾਤ ਨਹੀਂ ਕਰਾਂਗੇ, ਅਸੀਂ ਲੋਕਾਂ ਦੀ ਗੱਲ ਸੁਣਾਂਗੇ, ਕੋਡ ਆਫ ਕੰਡਕਟ ਲੱਗ ਜਾਣਾ, ਚੋਣਾਂ ਆ ਰਹੀਆਂ ਨੇ ਸਿਰ ਦੇ ਉੱਤੇ, ਕੀ ਹੋਣਾ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ?
ਇਸ ਤਰ੍ਹਾਂ ਹੈ ਜੀ ਕਹਾਣੀ। ਇਹ ਇੱਕ ਤਾਂ ਇਹ ਸਰਦਾਰ ਨੂੰ ਨਹੀਂ ਚਾਹੁੰਦਾ ਬਿਲਕੁਲ ਵੀ, ਕਿ ਅਸੀਂ ਦਸ ਸਾਲ 'ਚ ਦੇਖ ਲਿਆ ਇਹ।
ਹੂੰ ਹੂੰ
ਇਹ ਪੰਜਾਬ ਨੂੰ ਨਹੀਂ ਚਾਹੁੰਦਾ ਬਿਲਕੁਲ ਵੀ।
ਹੂੰ
ਇਹਨੂੰ ਅਕਲ ਸਿੱਖਣੀ ਚਾਹੀਦੀ ਸੀ, ਮਨਮੋਹਨ ਸਿੰਘ ਤੇ ਅਕਲ ਸਿੱਖਦਾ ਇਹ, ਕਿੰਨਾ ਸ਼ਾਂਤੀ ਵਾਲਾ ਤਾਂ।
ਹੂੰ ਹੂੰ
ਇਹ ਐਡਾ ਬੜਾ ਮੰਦਿਰ ਬਣਾ ਰਿਹਾ ਉੱਥੇ,
ਹੂੰ
ਕੋਈ ਰਾਮਚੰਦਰ ਦੇ ਆਦੇਸ਼ਾਂ ਪਰ ਤਾਂ ਚੱਲਣਾ ਫਰਜ਼ ਬਣਦਾ। ਇਹ ਐਡਾ ਕੱਟੜ ਬੰਦਾ ਦੱਸਦੇ ਵੀ ਜਿਹਦੇ ਪਿੱਛੇ ਪੈ ਜਾਂਦਾ ਇਹ ਛੱਡਦਾ ਨਹੀਂ, ਇਹਨੂੰ ਕੋਈ ਤਰਸ ਨਹੀਂ ਹੈ।
ਹੂੰ ਹੂੰ
ਇਹ ਆਪਣੀ ਜਿੱਦ ਕਰਦਾ ਹੈਗਾ ਜਿੱਥੇ ਵੀ ਕਰਦਾ।
ਹੂੰ
ਇਹੋ ਜਿਹਾ ਬੰਦਾ ਦੇਖ ਕਸਾਈਆਂ ਤੇ ਵੀ ਖਤਰਨਾਕ ਬੰਦਾ ਹੈਗਾ ਇਹ।
ਉਹ ਤਾਂ ਕਹਿੰਦੇ ਕਿ ਅਸੀਂ ਹੱਲ ਕਰ ਰਹੇ ਹਾਂ, ਕਹਿੰਦੇ ਹਰ ਇੱਕ ਚੀਜ਼ ਕਹਿੰਦੇ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ, ਗੈਸ ਸਸਤਾ ਕਰਤਾ, ਕਹਿੰਦੇ ਲੋਕਾਂ ਨੂੰ ਹੋਰ ਬੜੀਆਂ ਸੁਵਿਧਾਵਾਂ ਮਿਲ ਰਹੀਆਂ ਨੇ, ਐਨ ਸੀ ਸੀ ਐਫ ਦੇ ਵਿੱਚ ਜਿਹੜਾ ਰਾਸ਼ਨ ਮਿਲ ਰਿਹਾ ਲੋਕਾਂ ਤੱਕ ਪਹੁੰਚ ਰਿਹਾ, ਕਹਿੰਦੇ ਅਸੀਂ ਬੜੀਆਂ ਸੁਵਿਧਾਵਾਂ ਸੁਵਿਧਾਵਾਂ ਦੇ ਰਹੇ ਹਾਂ ਕਹਿੰਦੇ।
ਸਾਡੀਆਂ ਤਾਂ ਇਹ ਜੜ੍ਹਾਂ ਖਤਮ ਕਰਨਾ ਚਾਹ ਰਿਹਾ ਸਰਦਾਰਾਂ ਦੀਆਂ, ਪੰਜਾਬ ਦੀਆਂ।
ਹੂੰ ਹੂੰ
ਇਹ ਕੱਟੜ ਬੰਦਾ ਹੈਗਾ। ਪਹਿਲਾਂ ਇਹਨੇ ਮੁਸਲਮਾਨ ਮਾਰੇ, ਉਹਨਾਂ ਤੇ ਨਹੀਂ ਡਰਦਾ, ਕਿਸੇ ਤੇ ਨਾ ਡਰਿਆ।
ਹੂੰ
ਪਤਾ ਨਹੀਂ ਇਹਦੇ ਪੈਰ ਥੱਲੇ ਬਟੇਰਾ ਤਾਂ ਅਡਵਾਨੀ ਵਰਗੇ ਆਪਣੇ ਵੀ ਵੀਹ ਬੰਦੇ ਸਿੱਧੇ ਕਰਤੇ ਇਸ ਨੇ, ਜਿਹੜੇ ਮੁੜ ਕੇ ਪਾਣੀ ਨਹੀਂ ਮੰਗਿਆ ਕਿਸੇ ਨੇ।
ਹੂੰ
ਇਸ ਕਰਕੇ ਇਹਨੂੰ ਨਰਮ ਬੰਦੇ ਦੀ ਰੀਸ ਕਰਨੀ ਚਾਹੀਦੀ ਹੈ। ਜੇ ਰਾਮਚੰਦਰ ਦਾ ਜਾਂਦਾ ਉਹਦੀ ਰੀਸ ਕਰੇ, ਮਨਮੋਹਨ ਸਿੰਘ ਦੀ ਰੀਸ ਕਰੇ, ਵਧੀਆ ਬੰਦਿਆਂ ਦੀ।
ਹੂੰ
ਇਹਦੀਆਂ ਸਾਰੀਆਂ ਹੀ ਗੱਲਾਂ ਗਲਤ ਹੈ। ਅਸੀਂ ਤਾਂ ਕਹਿੰਦੇ ਮਹਾਰਾਜ ਇਹ ਮੁੜ ਕੇ ਨਾ ਆਵੇ, ਦਿਖੇ ਨਾ ਇਹ ਮੁੜ ਕੇ।
ਹੂੰ
ਐਸੇ ਬੰਦੇ ਨੂੰ ਅਸੀਂ ਇਹਦੀ ਗੱਲ ਕਰਨੀ ਵੀ ਨਹੀਂ ਚਾਹੁੰਦੇ, ਸੁਣਨੀ ਵੀ ਨਹੀਂ ਚਾਹੁੰਦੇ।
ਹੂੰ ਹੂੰ ਮਤਲਬ
ਇਸ ਕਰਕੇ ਤੰਗ, ਬਹੁਤ ਤੰਗ ਅਸੀਂ ਇਹਨਾਂ ਤੇ।
ਜਿਹੜਾ ਹੁਣ ਮਨ ਕੀ ਬਾਤ ਕਰਦੇ ਰਹੇ ਰੇਡੀਓ ਦੇ ਵਿੱਚ, ਕਦੇ ਤੁਸੀਂ ਸੁਣਿਆ ਹੋਊਗਾ, ਕੋਈ ਗੱਲ ਰੱਖੀ ਹੋਊਗੀ। ਹੁਣ ਵੀ ਇਹਨਾਂ ਨੇ ਕੱਲ੍ਹ ਪਰਸੋਂ ਲਾਸਟ ਜੀ ਕੀਤੀ ਹੈ, ਜਿਸ ਦੇ ਵਿੱਚ ਇਸਤਰੀਆਂ ਡਰੋਨ ਉਡਾਉਂਦੀਆਂ ਨੇ, ਉਸ ਦੀ ਗੱਲ ਚੱਲ ਰਹੀ ਸੀਗੀ। ਉਹਨਾਂ ਨੂੰ ਪੁੱਛ ਰਹੇ ਸੀ ਫੋਨ ਲਾ ਕੇ ਕਿ ਕਿਵੇਂ ਇਹ ਚੀਜ਼ਾਂ ਸਿੱਖੀਆਂ ਤੁਸੀਂ, ਤੁਸੀਂ ਆਪਣਾ ਸਾਰਾ ਕੁਝ ਐਕਸਪੀਰੀਅੰਸ ਸਾਂਝਾ ਕਰੋ। ਉਹਨਾਂ ਨੇ ਦੱਸਿਆ ਕਿ ਐਵੇਂ ਐਵੇਂ ਅਸੀਂ ਸਿੱਖੇ ਹਾਂ ਡਰੋਨ ਉਡਾਉਣਾ।
ਅਸੀਂ ਤਾਂ ਬੰਦ ਕਰ ਦਿੰਦੇ ਜਾਂ ਮਨ ਕੀ ਬਾਤ ਆਉਂਦੀ ਹੈ, ਆਪਣਾ ਕੀਰਤਨ ਲਾ ਲੈਂਦੇ ਹੈਗੇ।
ਅੱਛਾ ਜੀ।
ਇਹ ਸਭ ਬੰਦ ਕਰ ਰਿਹਾ, ਇਹ ਖਤਮ ਕਰ ਰਿਹਾ ਸਾਡੇ ਸਭ ਬੰਦਿਆਂ ਨੂੰ, ਆਪਣੀ ਉਹ ਚਲਾ ਰਿਹਾ।
ਹੂੰ ਹੂੰ
ਇਹ ਤਾਂ
ਆਉਂਦੀ ਨਹੀਂ ਬਾਈ Modi ਕੀ।
ਹੂੰ
ਇਹ ਤਾਂ ਦੇਖੋ ਜਿੰਨੇ ਸਿਆਣੇ ਬੰਦੇ ਕਹਿ ਰਹੇ ਹੈਗੇ ਵੀ ਜੇ ਇੱਕ ਵਾਰੀ ਇਹ ਬਣ ਗਿਆ ਮੁੜ ਕੇ ਵੋਟ ਨਹੀਂ ਪਊ, ਵੋਟ ਨਹੀਂ ਪਊਗੀ, Hindustan ਨੂੰ ਵੇਚ ਦੂਗਾ, ਖਤਮ ਕਰ ਦੂਗਾ।
ਹੂੰ ਅੱਛਾ।
ਇਸ ਕਰਕੇ ਇਹ ਤੋਂ ਬਚ ਜਾਵੇ,
ਹੂੰ
ਬਚ ਜਾਵੇ ਜਿੰਨਾ ਉਹਨਾਂ ਚੰਗਾ, ਇਹਦਾ ਮੂੰਹ ਦੇਖਣਾ ਵੀ ਮਾੜਾ ਹੈਗਾ।
ਅੱਛਾ,
ਇਹ ਅਸੀਂ ਇਹਨਾਂ ਤੇ ਬਹੁਤ ਦੁਖੀ ਹਾਂ।
ਐਵੇਂ ਕਿਉਂ ਲੱਗਦਾ ਮੂੰਹ ਦੇਖਣਾ ਮਾੜਾ? ਉਹ ਤਾਂ ਕਹਿੰਦੇ ਅਸੀਂ ਸੁਧਾਰ ਕਰ ਰਹੇ ਹਾਂ, ਕਹਿੰਦੇ ਭਾਰਤ ਇੰਡੀਆ ਦਾ।
ਉਹ ਹੁਣ ਤਾਜ਼ਾ ਵੱਢ ਟੁੱਕ ਗੇਰੇ ਪਏ ਕਿਸਾਨ ਸਾਨੂੰ ਦਿਖ ਨਹੀਂ ਰਹੇ।
ਹਾਂ।
ਕਿਸਾਨਾਂ ਨਾਲ ਲੜਦਾ ਧਰਨੇ ਪਰ ਲੜਦਾ ਕੋਈ ਬੰਦਾ ਦੇਖਿਆ ਕਦੇ ਜ਼ਿੰਦਗੀ 'ਚ?
ਹੂੰ
ਹਰ ਇੱਕ ਵਾਸਤੇ ਅਧਿਕਾਰ ਹੈ। ਇਹ ਤਾਂ ਇਹ ਤਾਂ ਕੱਟੜ ਬੰਦਾ ਹੈਗਾ ਜਿਹਦੇ ਪਿੱਛੇ ਲੱਗਦਾ, ਇਹ ਡਰਦਾ ਹੀ ਨਹੀਂ ਹੈਗਾ, ਚਾਹੇ ਇਹ ਆਪ ਕੱਟ ਹੋ ਜੇ, ਚਾਹੇ ਡਰਦਾ ਨਹੀਂ ਹੈਗਾ।
ਹੂੰ
ਇਹ ਨਹੀਂ ਡਰਦਾ, ਇਹ ਧੱਕਾ ਕਰ ਰਿਹਾ, ਬਹੁਤ ਧੱਕਾ ਕਰਿਆ ਇਹਨੇ, ਜਿੰਨਾ ਵੀ ਕਰਿਆ ਬੇਹੱਦ ਕਹਿ ਨਹੀਂ ਸਕਦੇ ਇੰਨਾ, ਸਾਡੇ ਤਾਂ ਕੋਈ ਐਡਾ ਸ਼ਬਦ ਨਹੀਂ ਹੈ ਵੀ ਜਿੰਨਾ ਇਹਨੇ ਧੱਕਾ ਕਰਿਆ, ਬੇਹੱਦ ਕਰਿਆ।
ਹੂੰ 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 ਬਾਪੂ ਜੀ, ਤੁਹਾਨੂੰ ਕੀ ਲੱਗਦਾ ਜਿਵੇਂ ਇਹ ਚੀਜ਼ਾਂ ਨੇ, ਇਹ ਸਾਰੀਆਂ ਚੀਜ਼ਾਂ ਨੇ, ਤੁਸੀਂ ਦੇਖਦੇ ਕਿਵੇਂ ਹੋ? ਜਿਵੇਂ ਹੁਣ ਕਿਸਾਨਾਂ ਨਾਲ ਹੋ ਰਿਹਾ ਹੈ, ਕਹਿੰਦੇ ਜਦੋਂ ਪਹਿਲਾਂ ਵੀ ਹੋਇਆ ਸੀਗਾ, ਹੁਣ ਵੀ ਕਈਆਂ ਦੇ ਗੋਲੀਆਂ ਵੱਜੀਆਂ, ਜ਼ਖਮੀ ਹੋਏ। ਇਹ ਇਹ ਮਨ ਦੀ ਤਿੰਨ ਮਹੀਨਿਆਂ ਬਾਅਦ ਜਦੋਂ ਗੱਲ ਚੱਲੇਗੀ, ਇਹ ਮਨ ਦੇ ਵਿੱਚ ਗੱਲ ਆਏਗੀ ਪ੍ਰਧਾਨ ਮੰਤਰੀ ਸਾਹਿਬ ਦੇ ਕਿ ਇਹ ਵੀ ਇੱਥੇ?
ਮੈਂ ਤਾਂ ਕਹਿੰਦਾ ਵੀ ਕੁੱਤਾ ਆਦਮੀ ਹੋਊਗਾ ਜਿਹੜਾ ਇਹਨੂੰ ਵੋਟ ਪਾਊਗਾ। Hindustan ਦੇ ਵਿੱਚ ਕੁੱਤਾ ਆਦਮੀ ਜਿਹੜਾ ਇਹਨੂੰ ਵੋਟ ਪਾਊਗਾ।
ਹੂੰ
ਬਸ। ਪਹਿਲਾਂ ਨਾ ਖਾਲੀ ਥਾਲੀਆਂ ਖੜਕਾਈਆਂ ਕਰੋਨਾ ਕੇ ਟਾਈਮ, ਬੰਦੇ ਢੇਰਾਂ ਪਰ ਗਰਾ ਗਰਾ ਮਾਰੇ, ਠੀਕ ਹੈ ਕਿ ਨਹੀਂ?
ਹੂੰ ਹੂੰ
ਸੜਕਾਂ ਇਹ ਵੇਚ ਗਿਆ,
ਹੂੰ
ਜਹਾਜ਼ ਇਹ ਵੇਚ ਗਿਆ।
ਹੂੰ
ਤੈਨੂੰ ਗੱਡੀ ਮਾ ਗੇਰ ਨਹੀਂ ਪਾਉਣਾ ਮਿਲਦਾ ਜਿੱਥੇ ਲਟੇਰੇ ਨਹੀਂ ਬੈਠੇ ਸੜਕ ਲੁੱਟਣੇ ਵਾਲੇ।
ਹੂੰ
ਉਹ ਕਿਹੜੀ ਸੜਕ ਹੈ ਜਿੱਥੇ ਲਟੇਰੇ ਨਹੀਂ ਬੈਠੇ?
ਹੂੰ
ਕੋਈ ਲਾਂਕਾ ਦਿਖਾ ਦੇਵੇ, ਅਸੀਂ ਟੈਕਸ ਭਰ ਰਹੇ ਹਾਂ।
ਹੂੰ
ਜਗ੍ਹਾ ਜਗ੍ਹਾ ਲਾਈ ਬੈਠੇ ਕਿ ਪੈਸੇ ਨਹੀਂ ਪੂਰੇ ਹੋਏ ਅੱਜ ਤੱਕ।
ਹੂੰ
ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ, ਉਹ ਬੰਦਾ ਕਿੱਥੇ ਦਊਗਾ ਪੈਸੇ ਇਹਨੂੰ?
ਹੂੰ
ਇਹਨੂੰ ਤਾਂ ਬਾਈ ਵੋਟ ਨਹੀਂ ਪੈਣੀ ਚਾਹੀਦੀ।
ਮਤਲਬ ਹੁਣ ਮਨ ਕੀ ਬਾਤ ਸੁਣੋਗੇ ਨਹੀਂ? ਜਿਵੇਂ ਉਹਨਾਂ ਨੇ ਬੰਦ ਕੀਤੀ ਹੈ, ਵਧੀਆ ਕਰਤੀ ਬੰਦ ਉਹਨਾਂ ਨੇ।
ਅਸੀਂ ਤਾਂ ਜਦ ਹੀ ਨਾ ਚੈਨਲ ਦੂਆ ਲਾ ਦਿੰਦੇ, ਜਦ ਇਹ ਵਿੱਚ ਆਉਂਦਾ ਨਾ, ਜਦ ਹੀ ਦੂਈ ਦੂਈ ਖਬਰ ਲਾ ਦਿੰਦੇ, ਇਹ ਮੂੰਹ ਨਹੀਂ ਦੇਖਦੇ।
ਅੱਛਾ, ਹਾਂ, ਫਿਰ ਭਗਵੰਤ ਮਾਨ ਸਾਹਿਬ ਨੂੰ ਸੁਣਦੇ ਹੋ?
ਪਰ ਸੁਣਦੇ ਤਾਂ ਅਸੀਂ ਮੁੰਝਾਂ ਦੀਆਂ ਖਬਰਾਂ ਵੀ ਬਈ ਕਿਆ ਹੋ ਰਿਹਾ ਹੁਣ ਤੇਰੇ ਸਾਹਮਣੇ ਹੀ ਆ।
ਹਾਂ,
ਜ਼ਿਮੀਂਦਾਰਾਂ ਗੱਲ ਕਿਆ ਕਰਿਆ, ਹੁਣ ਕਿਆ ਕਰਿਆ ਉਹ ਵਿਚਾਰੇ ਮੁੰਡੇ ਦਾ ਕਿਆ ਕਸੂਰ ਤਾਂ, ਭੈਣ ਚੋ ਲੱਤਾਂ ਤੋੜੀਆਂ ਪੁਲਿਸ ਨੇ।
ਕੀ ਕੀਤਾ ਜਾ ਰਿਹਾ? ਹਾਂ, ਹੂੰ ਹੂੰ
ਉਹ ਥੱਪੜ ਰੌਲਾ ਮਾਰ ਲੈਂਦੇ ਥੋੜ੍ਹੀ ਵੀ ਲੱਤਾਂ ਹੀ ਤੜਾ ਦੋ।
ਹੂੰ
ਫੇਰ ਅਸੀਂ ਨਹੀਂ ਬਾਈ ਇਹਦੀ ਗੱਲ ਕਰਦੇ।
ਹੁਣ ਨਹੀਂ, ਮਤਲਬ ਸੱਥ ਦੇ ਵਿੱਚੋਂ ਜਦੋਂ ਆਵਾਜ਼ ਉੱਠਣ ਲੱਗ ਜੇ, ਮਾਨ ਸਾਹਿਬ ਵੀ ਕਹਿੰਦੇ ਹੁੰਦੇ ਸੀਗੇ, ਕਹਿੰਦੇ ਫਿਰ ਬੜੀਆਂ ਗੱਲਾਂ ਹੋ ਜਾਂਦੀਆਂ ਨੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਕੋਈ ਨਾ, ਮੈਂ ਛੋਟੀ ਜੀ ਗੱਲ ਕਰਾਂਗੇ, ਕੋਈ ਮਨ ਦੀ ਮਨ ਦੀ ਗੱਲ ਹੀ ਦੱਸ ਦੋ। ਅੱਛਾ ਬਾਈ, ਇੱਧਰ ਬਾਈ ਬੈਠੇ ਹੋਏ ਆ। ਸਤਿ ਸ਼੍ਰੀ ਅਕਾਲ ਬਾਪੂ, ਠੀਕ ਹੋ?
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ ਹਾਂਜੀ।
ਤੁਸੀਂ ਕੋਈ ਮਨ ਦੀ ਗੱਲ ਹੈਗੀ ਪ੍ਰਧਾਨ ਮੰਤਰੀ ਤੱਕ ਪਹੁੰਚਾਉਣੀ ਹੋਵੇ?
ਕਿਆ ਪਹੁੰਚਾਉਣੀ ਯਾਰ ਗੱਲ, ਕਿਆ ਉਹਨੇ ਸੁਣਨੀ ਸਾਡੀ?
ਹੂੰ ਉਹ ਤਾਂ ਕਹਿੰਦੇ ਹੁਣ ਮਨ ਕੀ ਬਾਤ ਤਿੰਨ ਮਹੀਨੇ ਬੰਦ ਆ, ਅਗਲੇ ਆਉਣ ਵਾਲੇ ਤਿੰਨ ਮਹੀਨਿਆਂ 'ਚ ਦੱਸਾਂਗੇ।
ਨਾ ਨਾ, ਮਤਲਬ ਹੀ ਨਹੀਂ ਹੈ। ਨਹੀਂ ਨਹੀਂ, ਉਹ ਨਾ ਸੁਣਨੀ ਨਹੀਂ ਕੀਤੀ ਯਾਰ, ਸਾਨੂੰ ਸੁਣਾਉਣੇ ਦਾ ਕਿਆ ਫਾਇਦਾ?
ਹੂੰ ਹੂੰ
ਨਾ ਨਾ, ਉਹ ਤਾਂ ਆਪਣੀ ਮਰਜ਼ੀ ਕਰਦਾ।
ਹੂੰ
ਹਾਂ, ਨਾ ਨਾ, ਉਹਨੂੰ ਕਿ ਉਹਦਾ ਕੋਈ ਮਤਲਬ ਹੀ ਨਹੀਂ ਹੈ। ਹਾਂ
ਫਿਰ ਇਹ ਤਾਂ ਮਨ ਮਨ ਕੀ ਬਾਤ ਦੀ ਥਾਂ ਤੇ ਮਰਜ਼ੀ ਕੀ ਬਾਤ ਰੱਖਣੀ ਚਾਹੀਦੀ ਹੈ।
ਹਾਂ, ਮਰਜ਼ੀ ਦੀ ਬਾਤ ਰੱਖਣੀ ਚਾਹੀਦੀ ਆਪਣੀ।
ਹੂੰ
ਮਰਜ਼ੀ ਕਰੋ ਭਾਈ, ਮਰਜ਼ੀ ਤੁਸੀਂ, ਮੈਂ ਤਾਂ ਆਪਣੀ ਮਰਜ਼ੀ ਕਰਨੀ।
ਹੂੰ ਅੱਛਾ।
ਹਾਂ ਹਾਂ, ਬਸ ਇਹ ਗੱਲ ਹੈ।
ਹੂੰ
ਗੁੰਡਾਗਰਦੀ ਹੈਗੀ, ਬੰਦੇ ਉਹਨਾਂ ਪਾਏ ਗਏ, ਤੈਨੂੰ ਮੈਂ ਦੱਸਾਂ, ਸਾਰੇ ਤਰ੍ਹਾਂ ਦੇ ਬੰਦੇ ਉਹਨਾਂ ਪਾ ਰੌਲਾ ਪਾਉਣਾ, ਕਿਸਾਨਾਂ ਦਾ ਪਾ ਦੇਣਾ, ਕਦੀ ਕੀ ਦਾ ਪਾ ਤਿਆ, ਵੀ ਆਪਸ ਵਿੱਚ ਇਹਨਾਂ ਨੂੰ ਲੜਾਈ ਹੋ, ਬਸ ਹੋਰ ਕੁਛ ਨਹੀਂ ਹੈ।
ਹੂੰ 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 ਹੂੰ
ਹਾਂ, ਸਮਝ ਗਿਆ?
ਹੂੰ ਹੂੰ ਤੁਸੀਂ ਤੁਸੀਂ ਕਦੇ ਪ੍ਰਧਾਨ ਮੰਤਰੀ ਹੋਰਾਂ ਦੀ ਮਨ ਕੀ ਬਾਤ ਸੁਣੀ ਹੋਵੇ, ਉਸ ਦੇ ਵਿੱਚ ਕੋਈ ਉਹਨਾਂ ਨੇ ਪੰਜਾਬ ਦੇ ਲਈ ਗੱਲ ਕੀਤੀ ਹੋਵੇ?
ਇਹ ਗੱਲਾਂ ਇਹਨਾਂ ਦੀਆਂ, ਹੋਰ ਕੁਛ ਨਹੀਂ ਹੈ ਇਹਨਾਂ ਦਾ ਜਿੰਨੇ। ਹਾਂ,
ਕਿਉਂਕਿ ਕਹਿੰਦੇ ਕਿ ਬੜੀਆਂ ਚੀਜ਼ਾਂ ਬਦਲਤੀਆਂ, ਇਤਿਹਾਸ ਦੀ ਗੱਲ ਕਰਤੀ ਉਹਨਾਂ ਨੇ, ਬਾਬਾ ਬੰਦਾ ਸਿੰਘ ਬਹਾਦਰਾਂ ਦੀ ਗੱਲ ਕਰਤੀ ਤੇ ਛੋਟੇ ਸਾਹਿਬਜ਼ਾਦੇ ਦੀ ਗੱਲ ਕਰਤੀ, ਹੋਰ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਕਹਿੰਦੇ ਉਹ ਕਰਕੇ ਦਿਖਾਇਆ ਕਹਿੰਦੇ ਉਹਨਾਂ ਨੇ।
ਨਹੀਂ, ਇਹ ਤਾਂ ਬਟਰੂਪ ਕਰਦੇ ਨਾ, ਇਹ ਬਟਰੂਪ ਕਰਦੇ, ਇਹ ਸਾਡੇ ਵਾਲੇ ਨਹੀਂ ਹੈ ਵੀ ਸਾਤੇ ਤਾਂ ਊਂ ਡਰਦੇ ਵੀ ਇਹ ਵੀ ਦਾਗ ਦਿੰਦੇ, ਇਹ ਗੱਲ ਤੇ ਡਰਦੇ, ਉਹ ਹੋਰ ਨਹੀਂ ਡਰਦੇ।
ਹੂੰ ਹੂੰ ਹੂੰ
ਤੇ ਊਂ ਜੇ ਕਹੇ ਵੀ ਇਹ ਊਂ ਰਗੜ ਦੂੰਗੇ, ਵੀ ਇਹ ਸਿੱਖਾਂ ਕਾ ਨਾ ਪੰਗਾ ਲਓ, ਊਂ ਨਹੀਂ, ਇਹ ਸਾਡੇ ਵਾਸਤੇ ਸਾਡੇ ਵਿਰੋਧੀ ਹੈ ਇਹ, ਸਮਝ ਗਿਆ?
ਹੂੰ ਹੂੰ ਹੂੰ
ਵਿਰੋਧੀ ਹੈ ਸਾਤੇ ਵੀ ਅਸੀਂ ਉਹ ਇਹਨੂੰ ਲਾ ਕੇ ਇਹਨੂੰ ਰਗੜੋ, ਇਹਨਾਂ ਨੂੰ ਜਿੰਨਾ ਰਗੜੋਂਦੇ।
ਹੂੰ
ਉਹ ਡਰਦੇ ਆ ਸਾਡੇ ਵੀ ਸਾਤੇ ਸਿੱਖਾਂ ਦੇ, ਉਹ ਡਰਦੇ ਵੀ ਇਹ ਜੇ ਕਿਤੇ ਵਿਗੜ ਮੈਂ, ਜਿਸ ਤਰ੍ਹਾਂ ਹੁਣ ਜ਼ਿਮੀਂਦਾਰ ਵਿਗੜੇ ਵੇ, ਸਮਝ ਲੈ, ਜੇ ਕੋਈ ਹੋਰ ਹੁੰਦਾ ਪੰਜਾਬ ਦੀ ਜਗ੍ਹਾ ਤਾਂ ਸਭ ਨੇ ਭੱਜ ਜਾਣਾ ਦਾ।
ਹੂੰ
ਜ਼ਿਮੀਂਦਾਰ ਭੱਜ ਨਹੀਂ ਰਹੇ ਪੰਜਾਬ ਦੇ, ਕਾਹਦੇ ਨਹੀਂ ਭੱਜ ਰਹੇ? ਇਹਨਾਂ 'ਚ ਖੂਨ ਹੈ, ਸਿੱਖੀ ਦਾ ਖੂਨ ਹੈ, ਜੋ ਕੁਛ ਮਰਜ਼ੀ ਲਾ ਲਓ।
ਹੂੰ ਹੁਣ ਮਨ ਕੀ ਬਾਤ ਚੱਲੇ ਕਿ ਨਾ ਚੱਲੇ ਫਿਰ?
ਹਾਂ ਯਾਰ, ਮਨ ਦੀ ਬਾਤ ਮੈਂ ਕਿਆ ਕਰਨਾ ਉਹਨੇ, ਨਾ ਕਿ ਨਾ ਸੁਣਨੀ, ਉਹ ਤਾਂ ਗੱਲਾਂ ਸੁਣਾਈਆਂ, ਨਾ ਕੋਈ ਸੁਣਦਾ ਨਾ ਸੁਣਾਉਂਦਾ।
ਹੂੰ
ਉਹਦਾ ਆਪਣੀ ਮਰਜ਼ੀ ਕਰਨੀ ਯਾਰ, ਉਹਦੇ ਚੈਨਲ ਹੈ, ਉਹਨੇ ਸਾਰਾ ਕੁਝ ਕਰਨਾ।
ਹੂੰ
ਹਾਂ, ਉਹਦਾ ਜ਼ੋਰ ਹੈ, ਜੋ ਮਰਜ਼ੀ ਕਹੀ ਜਾਵੇ, ਜੇ ਅਸੀਂ ਸੁਣੋ ਚਾਹੇ ਨਾ ਸੁਣੋ, ਉਹਦਾ ਜ਼ੋਰ ਹੈ ਬਸ।
ਹੂੰ ਹੂੰ ਜੀ ਜੀ
ਇਹ ਗੱਲਾਂ ਆਪਣੇ ਜ਼ੋਰ ਗੱਲੇ ਸੁਣਾਉਣੀ ਉਹਨੇ, ਜੋ ਸੁਣਾਉਣੀ ਆ। ਹਾਂ।
ਬਿਲਕੁਲ ਬਿਲਕੁਲ। ਤਾਂ ਕਹਿੰਦੇ ਕਿ ਉਹਨਾਂ ਦਾ ਆਪਣਾ ਜ਼ੋਰ ਹੈ, ਤਾਂ ਆਪਣੇ ਜ਼ੋਰ ਦੇ ਹਿਸਾਬ ਨਾਲ ਜੋ ਮਰਜ਼ੀ ਕਰੀ ਜਾਣ। ਤਾਂ ਜਿਵੇਂ ਬਾਈ ਹੋਰੀ ਦੱਸ ਰਹੇ ਸੀਗੇ, ਇਹ ਬੱਲੋ ਮਾਜਰਾ ਪਿੰਡ ਦੀ ਸੱਥ ਹੈਗੀ ਆ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਪ੍ਰਧਾਨ ਮੰਤਰੀ ਹੋਰਾਂ ਦਾ ਇਹ ਫੈਸਲਾ ਹੈਗਾ, ਇਹ ਚੀਜ਼ਾਂ ਨੇ, ਕੋਈ ਆਵਾਮ ਦੇ ਉੱਤੇ ਇਸ ਚੀਜ਼ ਦਾ ਅਸਰ ਪਏਗਾ ਕਿ ਮਨ ਕੀ ਬਾਤ ਨਹੀਂ ਹੋਏਗੀ, ਆਵਾਮ ਨੂੰ ਘਾਟਾ ਪੈ ਜਾਏਗਾ, ਕੋਈ ਰਾਸ਼ਨ ਨਹੀਂ ਪਹੁੰਚੇਗਾ, ਕੋਈ ਪਾਣੀ ਨਹੀਂ ਪਹੁੰਚੇਗਾ ਇਸ ਚੀਜ਼ ਦੇ ਨਾਲ?
ਉਹ ਬਾਈ ਜੀ ਗੱਲ ਆਏ ਆ ਜੀ ਵੀ ਪੰਜਾਬ ਦਾ ਤਾਂ ਜੋ ਇਹਨਾਂ ਪੰਜਾਬ ਦਾ ਹਾਲ ਕਰਿਆ ਹੋਇਆ, ਪੰਜਾਬ ਚੋਂ ਤਾਂ ਮੈਨੂੰ ਲੱਗਦੀ ਤੁਹਾਨੂੰ ਲੱਗਿਆ ਉਰੇ ਕਿਸੇ ਨੇ ਵੀ ਇਹਦੀ ਮਨ ਕੀ ਬਾਤ ਕਦੀ ਦਸ ਸਾਲਾਂ 'ਚ ਸੁਣੀ ਹੋਣੀ? ਨਾ ਵੀਰੇ, ਇਹ ਨਾ ਇਹਦੀ ਸੁਣੀ ਹੈ। ਤੇ ਦੂਜੀ ਗੱਲ ਬਈ ਇਹਨੇ ਕਿਸੇ ਦੀ ਵੀ ਨਹੀਂ ਸੁਣੀ। ਆ ਕਿਸਾਨ ਮਤਲਬ ਸਾਡੇ ਸਿੱਖਾਂ ਨਾਲ ਤਾਂ ਇੰਨਾ ਕੁ ਧੱਕਾ ਕਰਦਾ ਪੰਜਾਬ ਨਾਲ ਇਹ ਬੰਦਾ ਵੀ ਹੱਦ ਛੱਡ ਦੇ। ਬੇਗੈਰਤ ਜੇ ਲੋਕ ਹੋਣਗੇ ਜਿਹੜੇ Modi ਨੂੰ ਵੋਟ ਪਾਉਣਗੇ, ਜਾਂ ਬੇਗੈਰਤ ਜੇ ਹੁੰਦੇ ਆ ਵੀ ਮੂੰਹ ਜਾਂ ਚੱਕ ਹੈ ਵੀ ਪਾ ਦਿਓ ਜੀ ਬਸ, ਉਹ ਬਹੁਤ ਔਖਾ। ਦੇਖੋ ਕਿਸੇ ਦਾ ਧੀ, ਕਿਸੇ ਦੇ ਪੁੱਤ, ਮਤਲਬ ਤੁਸੀਂ ਹਾਲਾਤ ਦੇਖੇ ਬਾਰਡਰਾਂ 'ਤੇ ਜਾ ਕੇ, ਕੋਈ ਵੀ ਬੰਦਾ ਆਪਣੇ ਦੇਸ਼ 'ਚ ਰਹਿ ਰਿਹਾ ਪ੍ਰੋਟੈਸਟ ਕਰਨ ਦਾ ਹੱਕਦਾਰ ਤਾਂ ਹੈਗਾ। ਇਹੀ ਭਾਜਪਾ ਸੀਗੀ ਜਦੋਂ ਗੈਸ ਤਿੰਨ ਸੌ ਰੁਪਈਏ ਸੀਗਾ, ਕਦੀ ਚੂੜੀਆਂ ਲੈ ਕੇ ਜਾਂਦੇ ਸੀ ਵੀ ਆਪ ਪਾ ਲਓ ਜੀ ਜਨਾਨੀਆਂ ਬਣਦੇ, ਕਦੀ ਕੁਛ, ਮਤਲਬ ਇਹ ਪ੍ਰੋਟੈਸਟ ਕਰਦੇ ਹੀ ਸੀ। ਇਹਨਾਂ ਨੂੰ ਕਿਹਨਾਂ ਨੇ ਰੋਕਿਆ ਸੀ? ਜੇ ਹੁਣ ਇੱਕ ਕਿਸਾਨ ਆਪਣਾ ਹੱਕ ਮੰਗ ਰਿਹਾ ਜੀ, ਇਹ ਸਾਡੇ ਪੰਜਾਬੀਆਂ ਨਾਲ ਕੀ ਕਰ ਰਹੇ ਆ? ਦੂਜੇ ਇੱਧਰ ਆ ਮੋਰਚਾ ਲੱਗਿਆ ਹੋਇਆ ਜੀ ਇੱਧਰ ਸਾਡੇ ਸਿੰਘਾਂ ਦਾ, ਕੌਮੀ ਇਨਸਾਫ ਮੋਰਚਾ, ਦੇਖੋ ਉੱਥੇ ਨਹੀਂ ਕੋਈ ਸੁਣਵਾਈ ਹੋ ਰਹੀ। ਪੰਜਾਬ ਕਿੰਨੀ ਤਾਂ ਇਹ ਦੇਖਦਾ ਹੀ ਨਹੀਂ, ਉਹਨੂੰ ਆਇਆ ਵੀ ਤੇਰਾਂ ਤਾਂ ਐਮ ਪੀ ਆ ਸਾਰੇ, ਉਹਨੂੰ ਐਮ ਪੀਆਂ ਨਾਲੇ ਮਤਲਬ ਹੈ, ਠੀਕ ਹੈ। ਤੇ ਸਾਡੇ ਤੇ ਜੇ ਕੋਈ ਵੀ ਵੋਟਰ ਨਾ ਬਾਈ, ਜੇ ਮੰਨ ਲਓ ਤੇਰਾਂ ਵੀ ਨਹੀਂ ਜਿੱਤੇ ਇਹਦੇ, ਇਹਦਾ ਯੂਪੀ ਬਿਹਾਰ ਵਾਲਾ ਹੈ, ਉਧਰ ਨੂੰ ਇਹ ਸਾਰੀਆਂ ਫੈਸਿਲਿਟੀਆਂ ਦੇ ਰਿਹਾ। ਪੰਜਾਬ ਕਿੰਨੀ ਤਾਂ ਇਹ ਝਾਕਦਾ ਹੀ ਨਹੀਂ, ਇਹਨੇ ਕੋਈ ਨਹੀਂ ਕੁਛ ਨਹੀਂ ਲੈਣਾ, ਪੰਜਾਬ ਮੇਰੀ ਕੋਈ ਸੁਣਾ ਨਾ ਸੁਣਾ। ਦੂਜੀ ਗੱਲ ਇਹ ਦਸ ਸਾਲਾਂ 'ਚ ਕਿਸੇ ਦੇ ਦੱਸੋ ਕੋਈ ਪ੍ਰੈਸ ਕਾਨਫਰੰਸ ਹੋਈ ਇਹਦੀ, ਜਾਂ ਕਿਤੇ ਬੈਠ ਕੇ ਇਹਨੇ ਕਿਸੇ ਨਾਲ ਗੱਲ ਕਰੀ? ਕਿਸੇ ਨਾਲ ਨਹੀਂ ਕਰਦਾ ਨਾ ਇਹ। ਇਹ ਤਾਂ ਮਤਲਬ ਐਡਾ ਕੁ ਜ਼ਿਆਦਾ ਕੱਟੜਵਾਦੀ ਆ ਬੰਦਾ ਵੀ ਇਹਨੂੰ ਕਿਸੇ ਤੱਕ ਕੋਈ ਮਤਲਬ ਨਹੀਂ। ਇਹ ਤਾਂ ਇੱਕ ਜੇ ਕਿਤੇ ਐਤਕੀ ਬਣ ਗਿਆ ਤਾਂ ਰਾਜ ਚਲਾਊਗਾ ਦੂਜਾ ਸ਼ਾਸਕਾਂ ਵਾਂਗੂ, ਇਹ ਤਾਂ ਕੁੱਟੂਗਾ ਲੋਕਾਂ ਨੂੰ। ਜਿਹੜਾ ਹੁਣ ਕੁੱਟ ਰਿਹਾ ਪੰਜਾਬੀਆਂ ਦਾ ਬੁਰੇ ਹਾਲ ਕਰਤੇ ਯਾਰ, ਕਿਸੇ ਦੀਆਂ ਲੱਤਾਂ ਤੋੜੀਆਂ ਪਈਆਂ, ਕਿਸੇ ਦੀਆਂ ਅੱਖਾਂ ਗਈਆਂ, ਇੱਕ ਤਾਂ ਮੁੰਡਾ ਮਾਰੇ ਦੇ ਆ ਜੀ, ਕੀ ਕਸੂਰ ਆ ਉਹਨਾਂ ਦਾ ਵਿਚਾਰਿਆਂ ਦਾ, ਪ੍ਰੋਟੈਸਟ ਕਰ ਰਹੇ ਆ।
ਉਹ ਕਹਿੰਦੇ ਕੋਡ ਆਫ ਕੰਡਕਟ ਲੱਗੇ ਨਾ, ਅਸੀਂ ਕਾਨੂੰਨ ਦੀ ਪਾਲਣਾ ਕਰਨੀ ਹੈ, ਕਿਉਂਕਿ ਕਾਨੂੰਨ ਦੀ ਪਾਲਣਾ ਕਰਕੇ ਚੱਲਾਂਗੇ। ਕਹਿੰਦੇ ਤਿੰਨ ਮਹੀਨੇ ਅਸੀਂ ਆਪਣੀ ਮਨ ਕੀ ਬਾਤ ਨਹੀਂ ਰੱਖਾਂਗੇ। ਕੀ ਲੱਗਦਾ ਕਿ ਕਾਨੂੰਨ ਦੀ ਪਾਲਣਾ ਕਿੰਨੀ ਕੁ ਹੋਣੀ ਹੈ, ਸੰਵਿਧਾਨ ਦੀ ਪਾਲਣਾ ਕਿੰਨੀ ਕੁ ਹੋਣੀ ਹੈ?
ਆ ਕਰਤਾ ਰਿਹਾ ਜੀ, ਖੱਟੜ ਨੂੰ ਮੂਹਰੇ ਲਾਇਆ ਵਾ, ਮਿਲਟਰੀ ਲਾਈ ਵੀ ਆ। ਦੱਸੋ ਇੱਕ ਪੰਜਾਬ ਆਪਣੇ ਬੰਦਿਆਂ ਦੇ ਹੀ ਮਿਲਟਰੀ ਲਾਈ ਬੈਠੇ ਆ ਜੀ। ਇਹੋ ਜਿਹੇ ਉੱਥੇ ਹਥਿਆਰ ਰੱਖੇ ਹੋਏ ਆ ਜਿਹੜੇ ਬਾਰਡਰਾਂ ਤੇ ਰੱਖੇ ਕਰਦੇ ਆ, ਇਹੋ ਜਿਹੀਆਂ ਚੀਜ਼ਾਂ ਉੱਥੇ ਪਈਆਂ। ਇਹ ਕਾਹਦੀ ਕਾਨੂੰਨ ਦੀ ਕਿਹੜੀ ਪਾਲਣਾ ਜੀ? ਪੰਜਾਬੀਆਂ ਦੇ ਸ਼ਹੀਦੀਆਂ ਸਭ ਤੋਂ ਵੱਧ ਆ, ਉਹਨਾਂ ਨੂੰ ਇਹ ਕੁੱਟ ਰਹੇ ਆ, ਇਹ ਕਾਨੂੰਨ ਦੀ ਪਾਲਣਾ ਜੀ? ਮੈਨੂੰ ਤਾਂ ਨਹੀਂ ਲੱਗਦੀ। ਕਾਨੂੰਨ ਦੀ ਪਾਲਣਾ ਤਾਂ ਇਹ ਹੁੰਦੀ ਆ ਵੀ ਅਗਲੇ ਨੂੰ ਰਸਤਾ ਛੱਡੋ, ਵੀ ਪ੍ਰੋਟੈਸਟ ਕਰਨਾ ਇੱਕ ਜਗ੍ਹਾ ਦਿੰਦਾ ਉਹਨਾਂ ਨੂੰ ਕਿਸਾਨਾਂ ਨੂੰ ਵੀ ਲਓ ਜੀ ਉਰੇ ਬੈਠੋ, ਤੁਹਾਡੀ ਮੈਂ ਟਾਈਮ ਲੱਗੇ ਤੇ ਸੁਣੂੰਗਾ, ਜਦੋਂ ਵੀ ਟਾਈਮ ਮਿਲਿਆ ਉਦੋਂ ਸੁਣ ਲਵੇ। ਉਹ ਕਿਹੜੇ ਕਹਿੰਦੇ ਆ ਵੀ ਸਾਡੇ ਨਾਲ ਕੱਲ੍ਹ ਨੂੰ ਬੈਠੋ? ਨਹੀਂ, ਇਹ ਗੱਲਾਂ ਗਲਤ ਆ। ਕੋਈ ਕਾਨੂੰਨ ਕਾਨੂੰਨ ਦੀ ਪਾਲਣਾ ਨਹੀਂ ਕਰਦਾ ਇਹ, ਨਾ ਇਹਨਾਂ ਕਰਨੀ ਆ। ਇਹ ਤਾਂ ਸਿਰਫ ਹਿਟਲਰ ਵਾਲਾ ਕੰਮ ਹੋਇਆ ਵਾ, ਸ਼ਰੇਆਮ ਕੁੱਟ ਰਿਹਾ ਲੋਕਾਂ ਨੂੰ। ਇਹ ਕੋਈ ਕਾਨੂੰਨ ਦੀ ਪਾਲਣਾ? ਇੱਕ ਆਪਣੇ ਦੇਸ਼ 'ਚ ਰਹਿ ਕੇ ਬੰਦਾ ਆਪਣੇ ਮਤਲਬ ਹੱਕ ਦੀਆਂ ਮੰਗਾਂ ਕਹਿ ਰਿਹਾ ਵੀ ਸਾਡੀਆਂ ਪੂਰੀਆਂ ਕਰੋ, ਨਾ ਕਰੋ, ਮਾਰੋ ਨਾ ਨਾ ਕਿਸੇ ਨੂੰ।
ਬਹੁਤ ਔਖਾ ਜੀ। ਪੰਜਾਬ ਵੱਲ ਤਾਂ ਇਹ ਵੈਸੇ ਵੀ ਨਹੀਂ ਝਾਕਦਾ, ਪੰਜਾਬੀ ਵੀ ਅਣਖੀ ਨਹੀਂ ਹੋਣਗੇ ਜੇ ਬੀਜੇਪੀ ਨੂੰ ਵੋਟ ਪਾਉਣਗੇ, ਹੈ ਨੀ?
ਸ਼ੁਕਰੀਆ।
ਹਾਂ, ਠੀਕ।
ਜੱਸੀ ਸਰਪੰਚ ਸਾਡੇ ਨਾਲ ਸੀਗੇ। ਤਾਂ ਇਹ ਬੱਲੋ ਮਾਜਰਾ ਦੀ ਸੱਥ ਸੀਗੀ ਪਿੰਡ ਦੀ। ਤਾਂ ਇੱਥੇ ਸੱਥ ਦੇ ਵਿੱਚੋਂ ਗੱਲਾਂ ਨਿਕਲੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਚੁਣਨਗੇ, ਉਹਨਾਂ ਦੇ ਲਈ ਬੜੇ ਜਿਹੜੇ ਸ਼ਬਦ ਇਹਨਾਂ ਨੇ ਰੱਖੇ ਗਏ ਨੇ ਕਿ ਉਹ ਇਸ ਤਰੀਕੇ ਦੇ ਨਾਲ ਅਣਖੀ ਨਹੀਂ ਹੋਣੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮਨ ਕੀ ਬਾਤ ਤਿੰਨ ਮਹੀਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਕਰਦੇ, ਉਸ ਦੇ ਉੱਤੇ ਵਿਚਾਰ ਵਟਾਂਦਰਾ ਕਰ ਰਹੇ ਸੀਗੇ। ਤਾਂ ਬਜ਼ੁਰਗਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਨੇ। ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।